ਲਸਾੜਾ ਪਿੰਡ ਦੇ ਡੇਰਾ ਬਾਬਾ ਗਾਜੀ ਦਾਸ ਜੀ ਵਿਖੇ ਲਗਾਇਆ ਗਿਆ ਫ੍ਰੀ ਮੈਡੀਕਲ ਕੈਂਪ। ਡੇਰੇ ਦੇ ਮੁੱਖ ਸੇਵਾਦਾਰ ਬਾਬਾ ਬਲਵੰਤ ਸਿੰਘ ਤੇ ਸਮੂਹ ਨਗਰ ਨਿਵਾਸੀਆਂ ਅਤੇ ਸਮੂਹ ਨਗਰ ਪੰਚਾਇਤ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲੋੜਵੰਦ ਮਰੀਜ਼ਾਂ ਦੇ ਟੈਸਟ ਅਤੇ ਲੋੜਵੰਦ ਦੀਆਂ ਦਵਾਈਆਂ ਫ੍ਰੀ ਦਿੱਤੀਆਂ ਗਈਆਂ। ਡਾਕਟਰਾਂ ਦੀ ਆਈ ਟੀਮ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਸਰਪੰਚ ਸਿਕੰਦਰ ਸਿੰਘ, ਚੇਅਰਮੈਨ ਤਜਿੰਦਰ ਸਿੰਘ ਕਾਕੂ, ਬਾਬਾ ਚਰਨਜੀਵਨ ਸਿੰਘ, ਗੁਰਮੁਖ ਸਿੰਘ, ਸਾਬਕਾ ਸਰਪੰਚ ਜਤਿੰਦਰਪਾਲ ਸਿੰਘ, ਕੈਪਟਨ ਜਗਦੀਸ਼ ਸਿੰਘ, ਪ੍ਰਧਾਨ ਰਾਮ ਸਿੰਘ, ਗੁਰਜੀਤ ਸਿੰਘ ਤੋਂ ਇਲਾਵਾ ਹੋਰ ਪਤਵੰਤੇ ਹਾਜ਼ਰ ਸਨ।
ਕੀ ਕਹਿਣਾ ਚਾਹੋਗੇ ਜੋ ਅੱਜ ਕੈਂਪ ਲੱਗਿਆ?
ਜੋ ਅੱਜ ਕੈਂਪ ਲੱਗਿਆ, ਸਾਡੇ ਪਿੰਡ ਨੂੰ ਬਹੁਤ ਵਧੀਆ ਡਾਕਟਰ ਸਾਹਿਬ ਆਏ ਨੇ, ਬਾਬਾ ਜੀ ਨੇ ਮਿਹਰਬਾਨੀ ਕਰਵਾਈ ਆ। ਅਸੀਂ ਕਹਿੰਦੇ ਹਾਂ ਸਾਰੇ ਪਿੰਡਾਂ 'ਚ ਕੈਂਪ ਲੱਗਣ। ਇਹਨਾਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਕੀ ਸਹਿਯੋਗ ਰਹੇਗਾ ਤੁਹਾਡੇ ਵੱਲੋਂ ਡਾਕਟਰ ਸਾਹਿਬ ਦੀਆਂ ਟੀਮਾਂ ਨੂੰ?
ਅਸੀਂ ਇਹ ਕਹਿੰਦੇ ਹਾਂ ਵੀ ਅੱਗੇ ਵਾਸਤੇ ਵੀ ਵੱਧ ਚੜ੍ਹ ਕੇ ਇਹ ਕੈਂਪ ਲੱਗਣ, ਅਸੀਂ ਵੱਧ ਤੋਂ ਵੱਧ ਸਹਿਯੋਗ ਕਰਾਂਗੇ ਸਾਰੇ ਪਿੰਡ ਵੱਲੋਂ, ਨਗਰ ਵਾਸੀਆਂ।
ਕੀ ਨਾਮ ਆ ਤੁਹਾਡਾ ਜੀ?
ਸਿਕੰਦਰ ਸਿੰਘ ਜੀ, ਸਰਪੰਚ ਸਿਕੰਦਰ ਸਿੰਘ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਦਾ ਜੋ ਕੈਂਪ ਲੱਗਿਆ ਤੇ ਸੰਗਤਾਂ ਨੂੰ ਕੀ ਸੁਨੇਹਾ ਦਿੰਦੇ ਹੋ?
ਬੜੀ ਖੁਸ਼ੀ ਦੀ ਗੱਲ ਹੈ। ਬਾਬਾ ਗਾਜੀਦਾਸ ਮਹਾਰਾਜ ਦੇ ਸਥਾਨ ਤੇ ਬੜੇ ਲੰਮੇ ਸਮੇਂ ਤੋਂ ਅਸੀਂ ਸਮੇਂ ਸਮੇਂ ਤੇ ਜਿਹੜਾ ਕੈਂਪ ਲਵਾਉਂਦੇ ਹਾਂ, ਉਹ ਡਾਕਟਰ ਸਾਹਿਬਾਨਾਂ ਦੀਆਂ ਟੀਮਾਂ ਵੀ ਤੇ ਸਾਡਾ ਨਗਰ ਵੀ, ਸਾਡੇ ਮੌਜੂਦਾ ਸਰਪੰਚ ਸਾਹਿਬ ਖੜ੍ਹੇ ਨੇ ਤੇ ਨਾਲ ਵੀ ਸਾਬਕਾ ਸਰਪੰਚ ਜਤਿੰਦਰਪਾਲ ਸਿੰਘ ਖੜ੍ਹੇ ਨੇ, ਔਰ ਹੋਰ ਵੀ ਜਿੰਨੀਆਂ ਵੀ ਪੰਚਾਇਤਾਂ ਪਹਿਲਾਂ ਸਰਪੰਚ ਬਣ ਕੇ ਗਏ ਨੇ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ। ਕਿਰਪਾ ਇਹੀ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਬਾਬਾ ਗਾਜੀ ਦਾਸ ਜੀਆਂ ਦੇ ਅੱਗੇ ਵੀ ਸਾਡੇ ਨਗਰ ਨੂੰ ਇਸ ਤਰ੍ਹਾਂ ਜੋੜ ਕੇ ਰੱਖਣਾ ਤਾਂ ਕਿ ਕੈਂਪ ਜਿਹੜੇ ਲਗਾਤਾਰ ਲੱਗਦੇ ਰਹਿਣ।
ਕਿੰਨਵਾਂ ਕੈਂਪ ਲੱਗਿਆ ਜੀ ਅੱਜ ਇਹ?
ਕੋਈ ਗਿਣਤੀ ਨਹੀਂ ਹੈਗੀ। 6 ਸਾਲ ਤੇ 12 ਮਈ ਤੋਂ ਸੱਤਵਾਂ ਸਾਲ ਲੱਗੇ। ਜਿਵੇਂ ਲੰਗਰਾਂ ਦੀ ਸੇਵਾ ਕੈਂਪ ਦੀ ਜਦੋਂ ਵੀ ਸਮਾਂ ਬਣਦਾ ਹੈ, ਹੋਰ ਨਾਲ ਦੇ ਪਿੰਡਾਂ ਦੇ ਵਿੱਚ ਵੀ ਕੋਸ਼ਿਸ਼ ਕਰੀ ਹੈ, ਜਿਵੇਂ ਸਿੱਖ ਦੇ ਪਹਿਲਾਂ ਕੈਂਪ ਲਵਾ ਕੇ ਆਏ ਹਾਂ।
ਕੀ ਇਹ ਕੈਂਪ ਅੱਜ ਜੋ ਲੱਗਿਆ ਫ੍ਰੀ ਲੱਗਿਆ ਜੀ, ਕਿਸ ਤਰ੍ਹਾਂ?
ਫ੍ਰੀ ਕੈਂਪ ਹੈ। ਜਿਹੜੇ ਕਿ ਟੈਸਟ ਹੁੰਦੇ ਨੇ ਉਹ ਡਾਕਟਰ ਸਾਹਿਬਾਨ ਨੂੰ ਚਾਰ ਜਿਹੜੇ ਟੈਸਟ ਨੇ ਬਲੱਡ ਦੇ, ਉਹ ਫ੍ਰੀ ਹੋ ਰਹੇ ਨੇ। ਕੋਈ ਬਾਕੀ ਦੀ ਉਹਨਾਂ ਦੀ ਕੋਈ ਜਾਇਜ਼ ਜਿਹੜੀ ਕੋਸਟ ਲੈਂਦੇ ਨੇ ਉਹ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਹਾਂ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ Kapil Bagga, chairman, Shuddhika Clinic and Wellness Centre ਔਰ ਪੰਜਾਬ ਕੇਅਰ ਹਸਪੀਟਲ। ਜਿੱਦਾਂ ਪੰਜਾਬ ਕੇਅਰ ਹਸਪੀਟਲ ਦੀ ਇੱਕ ਮੁਹਿੰਮ ਹੈ ਕਿ ਹਰ ਪਿੰਡ ਦੇ ਵਿੱਚ best of the medical services, best of the medical diagnosis ਔਰ best of the medical medicine provide ਕਰਨਾ, ਉਸੇ ਮੁਹਿੰਮ ਦੇ ਤਹਿਤ ਅਸੀਂ ਅੱਜ ਇਸ ਪਿੰਡ ਦੇ ਵਿੱਚ, ਲਸਾੜਾ ਪਿੰਡ ਦੇ ਵਿੱਚ ਇੱਕ ਮੈਡੀਕਲ ਕੈਂਪ ਲਾਇਆ ਹੈ, ਜਿਹਦੇ ਵਿੱਚ ਹੈ ਨਾ ਜਿਹੜੇ ਵੀ ਮਰੀਜ਼ ਨੇ ਹੈ ਔਰ ਜਿੰਨੇ ਵੀ ਲੋਕ ਨੇ ਇਸ ਪਿੰਡ ਦੇ, ਜਿਨ੍ਹਾਂ ਨੂੰ ਆਪਣਾ ਮੈਡੀਕਲ ਚੈੱਕਅਪ ਕਰਵਾਉਣਾ ਹੈ ਜਾਂ ਡਾਕਟਰ ਨੂੰ ਦਿਖਾਉਣਾ ਹੈ, ਹੈ ਨਾ, ਟਰੀਟਮੈਂਟ ਵਾਸਤੇ ਹੈ ਨਾ, ਉਹ ਫ੍ਰੀ ਆਫ ਕੋਸਟ ਦਿਖਾ ਸਕਦੇ ਨੇ, ਹੈ ਨਾ। ਇਹਦੇ ਵਿੱਚ ਬਹੁਤ ਹੀ ਸਕਸੈਸਫੁਲੀ ਬਹੁਤ ਸਾਰੇ ਲੋਕ ਆਏ ਨੇ, ਹੈ ਨਾ। ਔਰ ਮੈਂ ਖਾਸ ਧੰਨਵਾਦ ਕਰਨਾ ਚਾਹੁੰਦਾ ਹਾਂ ਸਰਪੰਚ ਸਾਹਿਬ ਦਾ, ਪੰਚਾਂ ਦਾ, ਹੈ ਨਾ, ਇਸ ਡੇਰੇ ਦੇ ਬਾਬਾ ਜੀ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਹੈ ਨਾ, ਜਿਹਦੇ ਕਰਕੇ ਬਹੁਤ ਸਾਰੇ ਲੋਕ ਇੱਥੇ ਆਏ ਔਰ ਇਸ ਮੈਡੀਕਲ ਕੈਂਪ ਦਾ ਉਹਨਾਂ ਨੇ ਭਰਪੂਰ ਫਾਇਦਾ ਚੱਕਿਆ। ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਇਹ ਮੈਡੀਕਲ ਕੈਂਪ ਲਾਈਏ, ਜਿਹਦੇ ਨਾਲ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਹੋਏ ਔਰ ਉਹ ਬੈਸਟ ਦੇ ਮੈਡੀਕਲ ਡਾਕਟਰਸ ਦੀ, ਹੈ ਨਾ, ਸੇਵਾ ਲੈ ਸਕੀਏ, ਹੈ ਨਾ।
ਸੁਵਿਧਾ
ਇਹਦੇ ਵਾਸਤੇ ਬਹੁਤ ਧੰਨਵਾਦ ਜੋ ਵੀ ਲੋਕ ਇਸ ਕੈਂਪ ਦੇ ਵਿੱਚ ਆਏ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇ ਇਲਾਜ ਕੀਤੇ ਜਾਣਗੇ?
ਸਾਡਾ ਮੇਨ ਫੋਕਸ ਸੀਗਾ ਕ੍ਰੋਨਿਕਲ ਡਿਜ਼ੀਜ਼ਸ ਦੇ ਉੱਤੇ, liver, kidney, diabetes, ortho, BP ਔਰ ਜਿਹਨਾਂ ਨੂੰ ਹਾਰਟ ਦੀ ਪ੍ਰੋਬਲਮ ਨੇ। ਸਾਡਾ ਮੇਨ ਫੋਕਸ ਉਨ ਪਾਰਟਿਕੂਲਰ ਡਿਜ਼ੀਜ਼ਸ ਦੇ ਉੱਤੇ ਸੀਗਾ, ਉਹਦੇ ਟਰੀਟਮੈਂਟ ਦੇ ਉੱਤੇ ਸੀਗਾ, ਹੈ ਨਾ, ਕਿਉਂਕਿ ਪਿੰਡਾਂ ਦੇ ਵਿੱਚ ਨਾ ਹੀ ਕੋਈ ਅੱਛੀ ਲੈਬ ਦੀ ਸੁਵਿਧਾ ਉਪਲਬਧ ਹੈ, ਹੈ ਨਾ, ਜਿਹੜੀ ਸੁਵਿਧਾ ਸਾਡੇ ਲੈਬ ਟੈਕਨੀਸ਼ੀਅਨ ਇਸ ਪਿੰਡ ਦੇ ਵਿੱਚ ਲੈ ਕੇ ਆਏ ਨੇ, ਜਿਹਦੇ ਨਾਲ, ਹੈ ਨਾ, ਬੈਸਟ ਲੈਬ ਦੇ ਵਿੱਚ ਉਹਨਾਂ ਦਾ ਡਾਇਗਨੋਸਿਸ ਕੀਤਾ ਜਾਏਗਾ ਔਰ ਉਹਨੇ ਬੇਸ ਦੇ ਵਿੱਚ ਉਹਨਾਂ ਨੂੰ ਮੈਡੀਸਨ ਪ੍ਰੋਵਾਈਡ ਕੀਤੀ ਜਾਏਗੀ। ਤਾਂ ਸਾਡਾ ਫੋਕਸ ਇਹ ਹੈ ਕਿ ਪਿੰਡਾਂ ਦੇ ਵਿੱਚ ਕ੍ਰੋਨਿਕਲ ਡਿਜ਼ੀਜ਼ ਨੂੰ ਲੈ ਕੇ, ਹੈ ਨਾ, ਅਸੀਂ ਫੋਕਸ ਰੱਖੀਏ, ਹੈ ਨਾ, ਜਿਹਦੇ ਨਾਲ, ਹੈ ਨਾ, ਪਿੰਡਾਂ ਦੇ ਵਿੱਚ ਜਦੋਂ ਅਸੀਂ ਦੇਖਿਆ ਹੈ ਕਿ ਇਲਾਜ ਸਹੀ ਨਾ ਹੋਣ ਦੀ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਡਾਕਟਰਸ ਇਸ ਪਿੰਡ ਦੇ ਵਿੱਚ ਪਹੁੰਚ ਨਹੀਂ ਸਕਦੇ, ਔਰ ਅਸੀਂ ਕੋਸ਼ਿਸ਼ ਕਰ ਰਹੇ ਨੇ ਕਿ ਕੈਂਪਾਂ ਦੇ ਥਰੂ, ਇਸ ਮਾਧਿਅਮ ਦੇ ਥਰੂ ਅਸੀਂ ਡਾਕਟਰਾਂ ਨੂੰ, ਹੈ ਨਾ, ਹਰ ਪਿੰਡ ਦੇ ਵਿੱਚ ਲੈ ਕੇ ਆਈਏ ਹੈ ਔਰ ਵੱਧ ਤੋਂ ਵੱਧ ਲੋਕਾਂ ਦਾ ਟਰੀਟਮੈਂਟ ਕਰਾਈਏ।
ਬਿਮਾਰੀਆਂ ਤੋਂ ਬਚਣ ਦੇ ਲਈ ਕੀ ਕੀ ਸਾਨੂੰ ਵਿਚਾਰ ਰੱਖਣੇ ਚਾਹੀਦੇ ਹਨ? ਬਿਮਾਰੀਆਂ ਹੋ ਗਈਆਂ ਜਿਸ ਤਰ੍ਹਾਂ ਅੱਜ ਕੱਲ੍ਹ ਆਮ ਦੇਖਣ ਨੂੰ ਮਿਲਦੀਆਂ ਨੇ, ਸ਼ੂਗਰ, ਜੋੜਾਂ ਦੇ ਦਰਦ ਜਾਂ ਹੋਰ ਇਹੋ ਜਿਹੀਆਂ ਭਿਆਨਕ ਬਿਮਾਰੀਆਂ ਨੇ, ਅਤੇ ਉਹਨਾਂ ਬਾਰੇ ਕੀ ਵਿਚਾਰ ਰੱਖਣੇ ਜ਼ਰੂਰੀ ਨੇ, ਕੀ ਖਾਣਾ ਜ਼ਰੂਰੀ ਹੈ?
ਸੀ ਅੱਜ ਦੀ ਜਿਹੜੀ ਵੀ ਬਿਮਾਰੀਆਂ ਜਿਹੜਾ ਤੁਸੀਂ ਨਾਂ ਲਿੱਤਾ, ਡਾਇਬਟੀਜ਼, BP, ਇਹ ਸਾਨੂੰ ਅਸੀਂ ਲਾਈਫ ਸਟਾਈਲ ਡਿਜ਼ੀਜ਼ਸ ਕਹਿੰਦੇ ਨੇ। ਇਹ ਲਾਈਫ ਸਟਾਈਲ ਡਿਜ਼ੀਜ਼ਸ ਨੇ, ਹੈ ਨਾ, ਜਿਹੜੇ ਕਿ ਸਾਡੇ ਲਾਈਫ ਸਟਾਈਲ ਦੇ ਰੀਜ਼ਨ ਦੇ ਇਹਨਾਂ ਦਾ ਮੇਨ ਕੋਜ਼ ਹੈਗਾ, ਠੀਕ ਹੈ। ਤੋ ਸਾਨੂੰ ਬੜੀ ਜ਼ਰੂਰਤ ਹੈ ਕਿ ਅਸੀਂ ਆਪਣਾ ਲਾਈਫ ਸਟਾਈਲ ਦੇ ਵਿੱਚ, ਹੈ ਨਾ, ਵੱਧ ਤੋਂ ਵੱਧ ਧਿਆਨ ਰੱਖੀਏ, ਹੈ ਨਾ। ਅਸੀਂ ਕੋਸ਼ਿਸ਼ ਕਰੀਏ ਕਿ ਕਮ ਤੋਂ ਕਮ ਫਾਸਟ ਫੂਡ ਖਾਈਏ, ਹੈ ਨਾ, ਕਮ ਤੋਂ ਕਮ ਤਲਿਆ ਹੋਇਆ ਖਾਣਾ ਖਾਈਏ ਔਰ ਪਲੱਸ, ਹੈ ਨਾ, ਜਿਸ ਤੋਂ ਸਭ ਤੋਂ ਜ਼ਿਆਦਾ ਲੋੜ ਹੈ ਉਹ ਹੈ ਮੈਡੀਟੇਸ਼ਨ ਦੀ। ਅਗਰ ਤੁਹਾਨੂੰ ਆਪਣਾ ਫੋਕਸ ਰੱਖਣਾ ਹੈ, ਆਪਣੀ ਪੀਸ ਆਫ ਮਾਈਂਡ ਰੱਖਣੀ ਹੈ, ਤਾਂ ਮੈਡੀਟੇਸ਼ਨ, ਯੋਗਾ, ਹੈ ਨਾ, ਇਨ ਚੀਜ਼ਾਂ ਨੂੰ ਬਹੁਤ ਜ਼ਿਆਦਾ ਪ੍ਰਾਇਓਰਟੀ ਦੇ ਵਿੱਚ ਰੱਖੀਏ, ਹੈ ਨਾ। ਉਹਦੇ ਨਾਲ, ਹੈ ਨਾ, ਜਿਹੜੀ ਦੂਜੀ ਬਿਮਾਰੀਆਂ ਨੇ, ਕਿਡਨੀ, ਲੀਵਰ, ਇਹਨਾਂ ਨੂੰ ਲਾਈਟਲੀ ਨਾ ਲਈਏ, ਹੈ ਨਾ, ਕਿਉਂਕਿ
ਕੀ ਕਾਰਨ ਹੋ ਜਾਂਦਾ ਜੋੜਾਂ ਦੇ ਦਰਦ ਹੋਣ ਦਾ ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਅੱਜ ਕੱਲ੍ਹ 12-15 ਸਾਲ ਦੇ ਬੱਚਿਆਂ
ਦੇਖੋ, ਜੋੜਾਂ ਦਾ ਦਰਦ ਦਾ ਮੇਨ ਰੀਜ਼ਨ ਜਿਹੜਾ ਹੈ ਯੰਗ ਜਨਰੇਸ਼ਨ ਦੇ ਵਿੱਚ, ਉਹ ਹੈ deficiency of vitamin and mineral, ਜਿਹੜਾ ਸਾਡਾ ਖਾਣ ਪੀਣ ਹੈ, ਹੈ ਨਾ, ਚਾਹੇ ਉਹ ਆਪਣਾ ਨੈਚੁਰਲ ਘਰ ਦਾ ਖਾਣਾ ਹੋਏ, ਉਹਦੇ ਅੰਦਰ ਉਹ ਮਿਨਰਲਸ, ਉਹ ਵਿਟਾਮਿਨ ਹੈਗੇ ਨਹੀਂ ਜਿਹੜੇ ਅੱਜ ਤੋਂ 20 ਜਾਂ 30 ਸਾਲ ਪਹਿਲੇ ਹੁੰਦੇ ਸੀ।
ਹਾਂਜੀ, ਕੀ ਕਹਿਣਾ ਚਾਹੋਗੇ ਜੋ ਅੱਜ ਕੈਂਪ ਲੱਗਿਆ, ਕਿਹੜੀ ਜਗ੍ਹਾ ਕੈਂਪ ਲੱਗਿਆ ਤੇ ਕੀ ਨਾਮ ਆ ਤੁਹਾਡਾ ਤੇ ਪੂਰੀ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਮ ਸਿੰਘ, ਗੁਰਦੁਆਰਾ ਸਾਹਿਬ ਦਾ ਕੈਸ਼ੀਅਰ, ਪਿੰਡ ਲਸਾੜਾ ਲੱਖੋਵਾਸ ਤੋਂ। ਇਹ ਜੋ ਸਥਾਨ ਹੈ, ਇਹ ਬਾਬਾ ਗਾਜੀ ਦਾਸ ਜੀ ਦਾ ਸਥਾਨ ਹੈ। ਬਹੁਤ ਸਾਡਾ ਇਤਿਹਾਸਕ ਸਥਾਨ ਆ ਨਗਰ ਦਾ। ਇਹ ਬੜੀ ਹੀ ਲੋਕਾਂ ਦੀ, ਸਾਡੇ ਨਗਰ ਦੀ, ਬਾਹਰੋਂ ਲੋਕਾਂ ਦੀ ਇਸ ਜਗ੍ਹਾ ਨਾਲ ਬਹੁਤ ਸ਼ਰਧਾ ਜੁੜੀ ਹੋਈ ਹੈ। ਔਰ ਇਸ ਜਗ੍ਹਾ 'ਤੇ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਤਰ੍ਹਾਂ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਇਹ ਵੀ ਇੱਕ ਲੋਕਾਂ ਲਈ ਬਹੁਤ ਵਧੀਆ ਸਹੂਲਤ ਹੈ ਔਰ ਵਧੀਆ ਲੋਕਾਂ ਨੂੰ ਬਹੁਤ ਸੇਧ ਦੇਣ ਵਾਲੀ ਅੱਗੇ ਵਾਸਤੇ, ਤਾਂ ਕਿ ਜੋ ਕੋਈ ਬੰਦਾ ਬਾਹਰ ਨਹੀਂ ਵੀ ਜਾ ਸਕਦਾ ਕੋਈ ਆਪਣਾ ਟੈਸਟ ਕਰਾਉਣ ਲਈ ਜਾਂ ਕੋਈ ਚੈੱਕਅਪ ਕਰਾਉਣ ਲਈ, ਇਹਨਾਂ ਕੈਂਪਾਂ ਦੇ ਵਿੱਚ ਆ ਕੇ ਆਪਣੇ ਉਹ ਕੋਈ ਵੀ ਦੁੱਖ ਦਾ ਇਲਾਜ ਕਰਵਾ ਸਕਦਾ ਹੈ, ਕਿਉਂਕਿ ਉਹਨਾਂ ਨੂੰ ਆਪਣੇ ਦੁੱਖ ਦਾ ਕੋਈ ਪਤਾ ਲੱਗ ਜਾਂਦਾ ਕਿ ਸਾਡੇ ਸਰੀਰ 'ਚ ਕੀ ਤਕਲੀਫ ਆ। ਉਸ ਵਾਸਤੇ ਬਾਹਰ ਜਾਣਾ ਔਖਾ ਹੋ ਜਾਂਦਾ, ਇਹ ਕੈਂਪਾਂ ਰਾਹੀਂ ਉਸ ਬੰਦੇ ਦਾ ਇਲਾਜ ਵਧੀਆ ਹੋ ਜਾਂਦਾ ਹੈ। ਇਸ ਕਰਕੇ ਸਥਾਨ ਦੇ ਬਹੁਤ ਵਧੀਆ ਉਪਰਾਲੇ ਨੇ ਜਿਹੜੇ ਹੋ ਰਹੇ ਨੇ। ਬਾਕੀ ਅਸੀਂ ਜੋ ਮੈਡੀਕਲ ਸਟਾਫ ਸਾਡਾ ਆ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜੋ ਆਪਣਾ ਇਹ ਸਮਾਂ ਕੱਢ ਕੇ ਇਹ ਸਾਡੇ ਨਗਰ ਨੂੰ ਤਰਜੀਹ ਦਿੰਦੇ ਨੇ। ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਮੂਹ ਮੈਡੀਕਲ ਸਟਾਫ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।